ਹਾਂਜੀ ਅੰਕਲ, ਕੀ ਕਹਿਣਾ ਚਾਹੋਗੇ? ਕਿਉਂ ਮਿਲੇ ਤੁਸੀਂ ਅੱਜ ਐਸਪੀ ਹੈੱਡਕੁਆਟਰ ਨੂੰ? ਕਿਉਂ, ਕੀ ਦਿੱਕਤ ਹੈ ਤੁਹਾਨੂੰ, ਕੀ ਪਰੇਸ਼ਾਨੀ ਹੈ?
ਹਾਂ, ਮੈਂ ਸੁਲੱਖਣ ਸਿੰਘ ਪੁੱਤਰ ਸਾਦਾ ਸਿੰਘ, ਪਿੰਡ ਨਵਾਂ ਨੌਸ਼ਹਿਰਾ, ਡਾਕਖਾਨਾ ਤਿੱਬੀ ਦਾ ਵਸਨੀਕ ਹਾਂ। ਤੇ ਮੈਂ ਰਾਜੀਵ ਕੁਮਾਰ, ਜੋ ਐਨਕਾਂ ਦਾ ਕਾਰੋਬਾਰ ਕਰਦਾ ਹੈ ਸੁੱਕੇ ਤਲਾਅ ਦੇ ਲਾਗੇ, ਉਹਦੇ ਨਾਲ ਤੇ ਉਹਦੇ ਪਰਿਵਾਰ ਨਾਲ ਮੇਰੇ ਸੰਬੰਧ ਕਾਫੀ ਸਮੇਂ ਚੱਲਦੇ ਆ ਰਹੇ ਸਨ। ਉਹਦੇ ਪਿਓ ਨਾਲ ਮੇਰੇ ਸੰਬੰਧ ਸਨ ਤੇ ਉਹਦੇ ਪੁੱਤਰ ਨਾਲ ਵੀ ਅੱਛੇ ਸੰਬੰਧ ਸਨ। ਉਹਦੇ ਬੇਟੇ ਨੇ ਮੈਨੂੰ ਫਸਾ ਕੇ 19 ਸਾਲ ਤੋਂ ਲੈ ਕੇ 20 ਸਾਲ ਤੱਕ ਮੇਰੇ ਕੋਲੋਂ ਜਿਹੜੇ 15.5 ਲੱਖ ਰੁਪਏ ਮੇਰੇ ਕੋਲੋਂ ਮੈਨੂੰ ਭਰਮਾ ਕੇ, ਇਹ ਗਲਤ ਤਰੀਕੇ ਨਾਲ ਭਰਮਾ ਕੇ ਤੇ ਉਹਨੇ ਮੇਰੇ ਕੋਲ ਇਹ 15 ਰੁਪਏ ਇਹ ਮੇਰੇ ਠੱਗ ਜੇ ਲਏ, ਠੱਗਣ ਵਾਲਾ ਹਿਸਾਬ ਹੋ ਗਿਆ। ਤੇ ਮੈਨੂੰ ਕਹਿੰਦਾ ਵੀ ਮੈਂ ਕਾਰੋਬਾਰ ਕਰਨਾ, ਕਾਰੋਬਾਰ ਚੋਂ ਮੈਂ ਤੈਨੂੰ ਕੁਛ ਦਿਆਂ ਕਰਾਂਗਾ। ਇੱਕ ਅੱਧਾ ਸਾਲ ਉਹਨੂੰ ਕੁਛ ਦਿੱਤਾ ਮੈਂ। ਉਸ ਤੋਂ ਬਾਅਦ ਜਦੋਂ 15.5 ਲੱਖ ਰੁਪਏ ਪੂਰੇ ਹੋਏ, ਉਸ ਤੋਂ ਬਾਅਦ ਮੈਨੂੰ ਉਹਨੇ ਇੱਕ ਪੈਸਾ ਵੀ ਮੈਨੂੰ ਨਹੀਂ ਦਿੱਤਾ। ਉਸ ਤੋਂ ਬਾਅਦ ਉਹ ਮਤਲਬ ਦੁਕਾਨ ਛੱਡ ਕੇ ਦੌੜ ਗਿਆ। ਲਗਭਗ ਮਤਲਬ 4, 5, 5-7 ਮਹੀਨੇ ਉਹ ਦੁਕਾਨ ਤੋਂ ਉੱਠ ਰਿਹਾ। ਹਾਂ, ਤੇ ਉਹ ਦੁਕਾਨ ਤੇ ਵਾਪਸ ਆਇਆ ਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਮਤਲਬ ਮੇਰੇ ਪੈਸੇ ਵਾਪਸ ਕਰੋ। ਕਹਿੰਦਾ ਹੁਣ ਮੇਰੇ ਪੈਸੇ ਮੈਂ ਨਹੀਂ ਦੇ ਸਕਦਾ। ਤੇ ਮੈਂ ਜੇ ਨਹੀਂ ਦੇ ਸਕਦਾ, ਮੈਨੂੰ ਕੁਛ ਨਹੀਂ ਚਾਹੀਦਾ ਜੋ ਮੇਰੇ, ਮੈਨੂੰ ਮੂਲ ਚਾਹੀਦਾ, ਮੇਰੇ ਹੱਕ ਹਲਾਲ ਦੀ ਕਮਾਈ। ਉਹ ਮੈਨੂੰ ਮੂਲ ਚਾਹੀਦਾ, ਮੈਨੂੰ ਹੱਕ ਹਲਾਲ ਦੀ ਕਮਾਈ ਚਾਹੀਦੀ ਆ। ਉਹ ਕਹਿੰਦਾ ਨਹੀਂ ਅੰਕਲ ਜੀ, ਤੁਹਾਨੂੰ ਸਾਰੇ ਪੈਸੇ ਤੁਹਾਨੂੰ ਮਿਲਣਗੇ। ਤੇ ਪਰ ਫਿਰ ਵੀ ਇਹਨੇ ਮਤਲਬ ਪੈਸੇ ਜਿਹੜੇ ਮੈਨੂੰ ਨਹੀਂ ਦਿੱਤੇ। ਹਾਰ ਕੇ ਫਿਰ ਮੈਂ ਮਤਲਬ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਇੱਕ। ਉਸ ਤੋਂ ਬਾਅਦ ਉਹ ਦਰਖਾਸਤ ਥਾਣੇ ਪੁਰਾਣੇ ਛਾਲੇ ਜਿਹੜੀ ਉਹ ਮਾਰਕ ਹੋਈ, ਇੱਥੇ ਰਾਜੀਨਾਮਾ ਹੋਇਆ। ਇਸ ਰਾਜੀਨਾਮੇ ਵਿੱਚ ਉਹ ਮੰਨਿਆ ਕਿ ਮੈਂ ਜਿਹੜਾ ਪੈਸੇ ਜਿਹੜੇ ਨੇ 2 ਮਹੀਨੇ ਬਾਅਦ 60,000 ਰੁਪਇਆ ਦਿਆਂਗਾ। ਇੱਕ ਸਾਲ ਤੱਕ ਦਿੱਤਾ ਉਹਨੂੰ। ਇੱਕ ਸਾਲ ਤੋਂ ਬਾਅਦ ਫਿਰ ਇਨਕਾਰੀ ਹੋ ਗਿਆ। ਦੋ ਤਿੰਨ ਕਿਸ਼ਤਾਂ ਦੇ ਕੇ ਫਿਰ ਮੈਂ ਦੁਬਾਰਾ ਕੰਪਲੇਂਟ ਕੀਤੀ ਥਾਣੇ ਵਿੱਚ ਤੇ ਦੁਬਾਰਾ ਰਾਜੀਨਾਮਾ ਹੋਇਆ। ਉਸ ਰਾਜੀਨਾਮੇ ਵਿੱਚ ਇਹਨੇ ਮੰਨਿਆ ਕਿ ਜਿਹੜੇ ਮੈਂ ਪੈਸੇ ਜਿਹੜਾ ਮੈਂ 70,000 ਰੁਪਇਆ 2 ਮਹੀਨਾ ਦਿਆਂਗਾ ਤੇ ਜੇ ਮੈਂ ਨਾ ਦਿਆਂਗਾ, ਕਿਸ਼ਤ ਭੰਨਾਂਗਾ ਤੇ ਮੈਨੂੰ ਮੈਂ 10,000 ਰੁਪਏ ਜੁਰਮਾਨਾ ਦਿਆਂਗਾ। ਤੇ ਉਹ ਲਗਭਗ ਹੁਣ ਮਤਲਬ 25/1, 25 ਇਸ ਮੇ ਸ਼ੁਰੂ ਜਨਵਰੀ ਤੱਕ ਕੋਈ ਕਿਸ਼ਤ ਮੈਂ ਦਿੰਦਾ ਰਿਹਾ। ਉਸ ਤੋਂ ਬਾਅਦ ਜਨਵਰੀ ਤੋਂ ਲੈ ਕੇ ਹੁਣ ਤੱਕ ਦੋ ਕਿਸ਼ਤਾਂ ਇਹਨੇ ਮੈਨੂੰ ਕੋਈ ਨਹੀਂ ਦਿੱਤੀਆਂ। ਤੇ ਮੈਂ ਇਹਨੂੰ ਫੋਨ ਕੀਤਾ ਵੀ ਤੂੰ ਮੇਰਾ ਮਤਲਬ ਕਿ ਮੈਨੂੰ ਪੈਸੇ ਦੇ ਜਿਹੜੇ ਮੇਰੀ ਕਿਸ਼ਤ ਬਣਦੀ ਹੈ। ਤੇ ਕਹਿੰਦਾ ਵੀ ਮੈਂ ਤੈਨੂੰ ਮਤਲਬ ਪੈਸੇ ਜਿਹੜੇ ਨੇ ਮੈਂ ਤੈਨੂੰ ਨਹੀਂ ਦੇਣੇ ਹੈ, ਤੇ ਜੇ ਤੂੰ ਜ਼ਿਆਦਾ ਤੂੰ ਪੁਲਿਸ ਕੋਲ ਰਿਪੋਰਟ ਕਰੇਂਗਾ, ਮੈਂ ਤੇਰੀ ਬੇਇੱਜ਼ਤੀ ਕਰਾਂਗਾ। ਤੇ ਜੇ ਤੂੰ ਜ਼ਿਆਦਾ ਗੱਲ ਕੀਤੀ ਤੇ ਤੇਰੇ ਪੈਸੇ ਮਿੱਟੀ ਹੋ ਜਾਣਗੇ, 5 ਲੱਖ ਹਜ਼ਾਰ ਰੁਪਏ।
ਤੇ ਇਹ ਸਾਰੀ ਮੇਰੀ ਹੱਕ ਹਲਾਲ ਦੀ ਕਮਾਈ ਸੀ। ਜਦੋਂ ਇਹਨੇ ਮੈਨੂੰ ਇਨਕਾਰ ਕਰ ਦਿੱਤਾ ਤੇ ਮੇਰੀ ਮਿਸੇ ਤੇ ਮੈਂ ਪਹਿਲਾਂ ਤੋਂ ਬੜੇ ਟੈਨਸ਼ਨ ਵਿੱਚ, ਤੇ ਉਹ ਟੈਨਸ਼ਨ ਕਰਕੇ ਮੇਰੇ ਮਿਸੇ ਜਿਹੜੀ ਹੈ 24, ਮਤਲਬ 5 ਅਕਤੂਬਰ 24 ਨੂੰ ਅਕਾਲ ਚਲਾਣਾ ਚਾਹਤੀ। ਉਹਨੂੰ ਇੰਨਾ ਜ਼ਿਆਦਾ ਟੈਨਸ਼ਨ ਸੀ ਕਿ ਉਹ ਝੱਲ ਨਹੀਂ ਸਕਦੇ। ਮੇਰੇ ਬੱਚਿਆਂ ਨੂੰ ਇੰਨਾ ਜ਼ਿਆਦਾ ਟੈਨਸ਼ਨ ਸੀ ਕਿ ਮੇਰੇ ਹੱਕ ਹਲਾਲ ਦੀ ਕਮਾਈ ਕਿੱਥੇ ਗਈ। ਤੇ ਉਸ ਤੋਂ ਬਾਅਦ ਮੈਨੂੰ ਇੰਨਾ ਜ਼ਿਆਦਾ ਟੈਨਸ਼ਨ, ਹੁਣ ਇਸ ਟਾਈਮ ਮੈਂ ਟੈਨਸ਼ਨ ਗੁਜ਼ਰ ਰਿਹਾ ਵੀ ਪਤਾ ਮੈਨੂੰ ਕੀ ਹੋ ਜਾਏ। ਹਾਂ, ਤੇ ਜੇ ਮੈਨੂੰ ਕੁਝ ਹੋ ਗਿਆ ਤੇ ਮੇਰਾ ਜਿਹੜਾ ਜ਼ਿੰਮੇਵਾਰ ਹੈ ਰਾਜੀਵ ਕੁਮਾਰ ਹੋਏਗਾ। ਜੇ ਮੈਨੂੰ ਕੁਝ ਹੋ ਗਿਆ, ਜਿਹੜੇ ਹਿਸਾਬ ਤੇ ਮੈਨੂੰ ਟੈਨਸ਼ਨ ਹੈ, ਜਿਹੜੇ ਹਿਸਾਬ ਤੇ ਉਹ ਮੈਨੂੰ ਸਤਾ ਰਿਹਾ, ਮੈਂ ਬਜ਼ੁਰਗ ਆਦਮੀ ਹਾਂ, ਬਜ਼ੁਰਗ ਆਦਮੀ ਮੈਂ ਉਹ ਚੱਕਰ ਨਹੀਂ ਕਰ ਸਕਦਾ। ਮੈਨੂੰ ਜਿਹੜਾ ਇੰਨਾ ਮੇਰੀ ਟੈਨਸ਼ਨ ਹੈ ਮੈਨੂੰ, ਤੇ ਮੈਨੂੰ ਜਿਹੜਾ ਫਿਊਚਰ ਜਿਹੜਾ ਬੱਚਾ ਦਾ ਮੈਨੂੰ ਸਤਾ ਰਿਹਾ ਕਿ ਜਿਹੜੇ ਪੈਸੇ ਬੱਚੇ ਵਾਸਤੇ ਕਮਾਏ ਸੀ, ਉਹ ਜੋ ਵੀ ਮੇਰੀ ਕਮਾਈ ਸਰਵਿਸ ਦੀ ਸਾਰੀ ਹੜੱਪ ਕਰ ਲਈ। ਤੇ ਇਹ ਉਹ ਮੇਰੇ ਬੱਚੇ ਹੁਣ ਪਰੇਸ਼ਾਨ ਨੇ ਕਿ ਮੇਰੇ ਬੱਚੇ ਜਿਹੜੇ ਇਸ ਤਰ੍ਹਾਂ ਵਿਚਾਰੇ ਫਿਰ ਰਹੇ ਨੇ। ਬੱਚਾ ਮੇਰਾ ਕੀ ਕਰੇ, ਜੋ ਮੈਂ ਕਮਾਈ ਮੈਂ ਉਹਨੂੰ ਦੇਣੀ ਸੀ ਬੱਚੇ ਨੂੰ, ਉਹ ਤੇ ਇਹਨੇ ਮੇਰੀ ਹੜੱਪ ਕਰ ਲਈ।
ਕੀ ਮੰਗ ਤੇ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਤੁਸੀਂ ਜਾ ਕੇ?
ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਜਾ ਕੇ ਪੇਸ਼ ਹੋ ਗਏ?
ਇਸ ਐਸਪੀ ਕੋਲ ਪਰੇਸ਼ਾਨ ਹੋ ਕੇ ਅੱਜ ਹਾਰ ਕੇ ਮੈਂ ਅੱਜ ਦੀ ਡੇਟ ਨੂੰ ਮੈਂ ਐਸਐਸਪੀ, ਐਸਪੀ ਹੈੱਡਕੁਆਟਰ ਤੋਂ ਪੇਸ਼ ਹੋਇਆ ਅਤੇ ਉਹਦੇ ਕੋਲ ਮੈਂ ਮੰਗ ਕੀਤੀ ਹੈ ਕਿ ਮੇਰਾ ਬਜ਼ੁਰਗ ਆਦਮੀ ਦਾ ਮੇਰੀ ਜਿਹੜਾ ਉਹ ਮੈਨੂੰ ਸੰਭਾਲਿਆ ਜਾਏ, ਜਿਹੜੇ ਪੈਸੇ ਲਏ ਨੇ 5 ਲੱਖ ਰਹਿੰਦੇ ਮੈਨੂੰ ਪੂਰੇ ਪੂਰੇ ਦਿਲਾਏ ਜਾਣ, ਤੇ ਨਹੀਂ ਤੇ ਮੇਰੀ ਟੈਨਸ਼ਨ ਮੈਨੂੰ ਕੁਝ ਹੋ ਜਾਏਗਾ ਔਰ ਜੇ ਮੈਨੂੰ ਕੁਝ ਹੋ ਜਾਏਗਾ ਤੇ ਰਾਜੀਵ ਕੁਮਾਰ ਜ਼ਿੰਮੇਵਾਰ ਹੋਏਗਾ।
ਦੇ ਉੱਪਰ ਆਰੋਪ ਲੱਗੇ ਆ, ਮਾਸਟਰ ਸੁਲੱਖਣ ਸਿੰਘ ਨੇ ਆਰੋਪ ਲਗਾਇਆ ਕਿ ਕੋਈ ਪੈਸਿਆਂ ਦਾ ਲੈਣ ਦੇਣ ਆ, ਤੁਸੀਂ ਪੈਸੇ ਨਹੀਂ ਦੇ ਰਹੇ। ਕਈ ਵਾਰੀ ਥਾਣੇ ਵਿੱਚ ਵੀ ਤੁਹਾਡਾ ਜਿਹੜਾ ਆ ਹੋ ਗਿਆ, ਸਮਝੌਤਾ ਹੋਇਆ, ਪਰ ਪੈਸੇ ਨਹੀਂ ਦਿੱਤੇ ਗਏ। ਕੀ ਆਰੋਪਾਂ ਦੀ ਸੱਚਾਈ ਹੈ ਤੇ ਕੀ ਸਾਰਾ ਹੈ ਤੇ ਕੀ ਨਾਂ ਤੁਹਾਡਾ?
ਨਹੀਂ ਭਾਜੀ, ਅਸੀਂ ਇਹਨਾਂ ਨੂੰ ਪੈਸੇ ਦਿੰਦੇ ਰਹੇ ਆ, ਟਾਈਮ ਨਾਲ ਪੈਸੇ ਦਿੰਦੇ ਰਹੇ ਆ। ਵਿੱਚ ਲੋਕਡਾਊਨ ਆ ਗਿਆ, ਥੋੜਾ ਚਿਰ ਬੰਦ ਕੀਤੇ, ਫਿਰ ਇਹ ਸਟਾਰਟ ਕਰਤੇ ਦੇਣੇ। ਇਹ 12% ਵਿਆਜ ਲੈਂਦੇ ਰਹੇ ਆ। ਅਸੀਂ ਹਰ ਤਰੀਕ ਨੂੰ ਪੈਸੇ ਜਿੱਦਾਂ ਜਿੱਦਾਂ ਇਹ ਚੁੱਕਿਆ, ਸਾਰੀ ਤਰੀਕਾਂ ਨਾਲ ਪੈਸੇ ਦਿੱਤੇ ਆ। ਟਾਈਮ ਨਾਲ ਪੈਸੇ ਦਿੰਦੇ ਰਹੇ ਆ। ਵਿੱਚ ਕਦੀ ਇੱਕ ਦੋ ਮਹੀਨਾ ਮੰਦਾ ਪੈ ਗਿਆ, ਅਸੀਂ ਸ਼ਾਰਟ ਵੀ ਕਰ ਦਿੰਦੇ ਰਹੇ, ਫਿਰ ਅੱਗੋਂ ਚਾਲੂ ਕਰ ਦਿੰਦੇ ਰਹੇ ਆ। ਅਸੀਂ 10 ਲੱਖ ਤੋਂ ਵੱਧ ਦੇ ਚੁੱਕੇ ਆ ਇਹਨਾਂ ਨੂੰ। ਤੇ ਅਸੀਂ ਕਿਹਾ ਵਿਆਜ ਬੂਜ ਨਹੀਂ ਦੇਦਾ, ਤੁਹਾਨੂੰ ਇੰਨੀ ਰਕਮ ਦੇਣੀ ਆ, ਗੱਲ ਹੋਈ ਸੀ ਸਾਡੀ। ਤੇ ਉਹ ਕਹਿੰਦੇ ਨਹੀਂ, ਸਾਨੂੰ ਧਮਕੀਆਂ ਦਿੰਦੇ ਆ, ਪੁਲਿਸ ਦੀ ਧਮਕੀ, ਕਦੀ ਪੁਲਿਸ ਕੋਲ ਚੁਕਾ ਦਿਆਂਗੇ ਜਾਂ ਪਿੰਡੋਂ ਮੁੰਡੇ ਕੋਈ ਆਪਣੇ ਲੈ ਆਉਂਦੇ ਆ, ਭਤੀਜੇ ਭਤੂਜੇ ਕੋਈ ਪਿੰਡ ਦੇ, ਉਹ ਡਰਾਵੇ ਡਰੂਵੇ ਦਿੰਦੇ ਆ ਆ ਕੇ ਦੁਕਾਨਾਂ ਤੇ।
ਟੋਟਲ ਕਿੰਨੀ ਰਕਮ ਸੀ?
ਟੋਟਲ ਇਹਨਾਂ ਦੀ 10 ਲੱਖ ਸੀ।
ਉਹ 15 ਲੱਖ ਕਹਿੰਦੇ ਆ।
ਉਹ ਵਿਆਜ ਵੀ ਪਾ ਕੇ ਕੀਤੇ ਦਾ ਨਾ ਉਹਨਾਂ ਨੇ ਸਾਰਾ ਇਕੱਠਾ। 5.5, 6 ਲੱਖ ਵਿਆਜ ਪਾਇਆ ਦਾ ਇਹਨਾਂ ਨੇ।
ਤੇ ਕੋਈ ਉਹ ਚੈੱਕ ਵੀ, ਚੈੱਕਾਂ ਦਾ ਕੀ ਮਸਲਾ ਤੇ ਦੂਜਾ ਬਿਆਨੇ ਬੂਨੇ ਦਾ ਕੀ ਮਸਲਾ ਆ?
ਬਿਆਨਾ ਇਹਨਾਂ ਨੇ ਤੇ ਵੈਸੇ ਝੂਠਾ ਹੀ ਲਿਖਾਇਆ ਸੀ। ਕਹਿੰਦੇ ਵੈਸੇ ਫਾਰਮੈਲਿਟੀ ਵਾਸਤੇ ਤੁਹਾਡਾ ਰੱਖ ਲੈਂਦੇ ਹਾਂ, ਵੈਸੇ ਤੂੰ ਸਾਈਨ ਕਰ ਦੇ ਕਾਗਜ਼ ਤੇ। ਇਹਨਾਂ ਨੇ ਪਤਾ ਨਹੀਂ ਬਿਆਨੇ ਤੇ ਕੀ ਲਿਖਾਇਆ, ਕੀ ਨਹੀਂ ਲਿਖਾਇਆ। 7-8 ਸਾਲ ਹੋ ਗਏ ਇਸ ਗੱਲ ਨੂੰ। ਜੇ ਬਿਆਨੇ 'ਚ ਕੁਝ ਲਿਖਿਆ ਹੁੰਦਾ ਤੇ ਇਹ ਕੋਰਟ ਵੀ ਜਾ ਸਕਦੇ ਸੀ। ਇਹ ਕੋਰਟ ਕਿਉਂ ਨਹੀਂ ਗਏ ਹੈਗੇ?
ਹਾਂ।
ਤੇ ਉਹ ਚੈੱਕਾਂ ਦਾ ਕੀ ਮਸਲਾ ਹੈ?
ਚੈੱਕ ਇਹਨਾਂ ਨੇ ਆਰਜ਼ੀ ਤੌਰ ਤੇ ਰੱਖੇ ਸੀ। ਹਾਂ। ਠੀਕ ਆ ਜੀ, ਉਹ ਤੁਹਾਡੇ ਰਕਮ ਆ ਜਾਏਗੀ, ਤੁਹਾਨੂੰ ਚੈੱਕ ਵਾਪਸ ਦੇ ਦਾਂਗੇ, ਪਰ ਚੈੱਕ ਸਾਨੂੰ ਵਾਪਸ ਨਹੀਂ ਦਿੱਤੇ।
ਪਰ ਉਹ ਕਹਿੰਦੇ ਮੈਂ ਦੇ ਦਿੱਤੇ ਦੇ ਆ।
ਨਹੀਂ, ਉਹਨਾਂ ਕੋਲ ਇਹ ਚੈੱਕ ਸਾਰੇ।
ਤੇ ਹੁਣ ਕਿਸ ਚੀਜ਼ ਦੀ ਪੇਮੈਂਟ ਮੰਗਦੇ ਆ ਉਹ?
ਸਾਨੂੰ ਕੋਈ ਚੈੱਕ ਨਹੀਂ ਵਾਪਸ ਆਇਆ। ਉਹ ਕਹਿੰਦੇ ਜਿਹੜਾ ਵਿਆਜ ਰਹਿ ਗਿਆ ਤਾਂ ਉਹ ਦਿਓ, ਹਜੇ ਤੁਹਾਡਾ ਅਸਲ ਹੀ ਆਇਆ ਵਾ, ਅਸੀਂ ਅਸਲ ਤੋਂ ਵੀ ਵੱਧ ਦੇ ਚੁੱਕੇ ਆ।
ਪਰ ਉਹ ਕਹਿੰਦੇ ਮੈਂ 15 ਲੱਖ ਦਿੱਤਾ ਹੈ।
ਨਹੀਂ, 10 ਲੱਖ ਹੀ ਦਿੱਤੇ ਦਾ।
ਤੁਹਾਡੇ ਕੋਲ ਪ੍ਰੂਫ ਹੈ ਸਾਰੇ?
ਹਾਂਜੀ, ਪ੍ਰੂਫ ਸਭ ਲਿਖੇ ਆ, ਸਭ ਐਂਟਰੀਆਂ ਗਈ ਦੀਆਂ ਸਭ। ਭਾਜੀ, ਆਹ ਦੇਖੋ, ਸਾਡੇ ਕੋਲ ਸਾਰੇ ਪ੍ਰੂਫ ਹੈ ਜੀ। ਅੱਜ ਕਿੱਦਾਂ ਕਿੱਦਾਂ ਪੇਮੈਂਟਾਂ ਗਈ ਦੀਆਂ ਵਾ, ਕਿੱਦਾਂ ਕਿੱਦਾਂ ਪੇਮੈਂਟਾਂ ਟਾਈਮ ਨਾਲ ਦਿੰਦੇ ਗਏ ਆ ਅਸੀਂ। ਹਰ 2 ਮਹੀਨੇ ਬਾਅਦ ਪੇਮੈਂਟ ਜੋ ਜੋ ਕਿ ਸਾਰੀਆਂ ਪੇਮੈਂਟਾਂ ਦਿੱਤੀਆਂ ਇਹਨਾਂ ਨੂੰ। ਹਾਂ। ਫਿਰ ਵੀ ਧਮਕੀਆਂ ਦੇਣ, ਉਹਦਾ ਫਾਇਦਾ ਕੀ ਆ?
ਨਹੀਂ, ਪਰ ਉਹਨਾਂ ਨੇ ਐਸਪੀ ਹੈੱਡਕੁਆਟਰ ਕੀਤੀ ਹੈ ਕੱਲ ਦੀ ਕੰਪਲੇਂਟ।
ਇਹਨਾਂ ਨੇ ਐਸਪੀ ਹੈੱਡਕੁਆਟਰ ਤੇ ਰਿਪੋਰਟ ਲਿਖਾਈ ਆ, ਅੱਗੇ ਵੀ ਪਹਿਲਾਂ ਵੀ ਦੋ ਤਿੰਨ ਰਿਪੋਰਟਾਂ ਇਹਨਾਂ ਨੇ ਲਿਖਾਈਆਂ ਵਾ। ਭਾਜੀ, ਇਹ ਪ੍ਰੂਫ ਸਾਡੇ ਕੋਲ ਪੂਰੇ ਪਏ ਜੇ। ਅਸੀਂ ਟਾਈਮ ਨਾਲ ਇਹਨਾਂ ਨੂੰ ਪੈਸੇ ਦਿੰਦੇ ਰਹੇ, ਅਸੀਂ ਚੋਰ ਤੇ ਹੈ ਨਹੀਂ। ਪੂਰੇ ਇਹ ਬੈਂਕ 'ਚ ਇਹਨਾਂ ਦੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਾਉਂਦੇ ਰਹੇ ਆ। ਹਾਂ। ਜੇ ਚੋਰ ਹੁੰਦੇ, ਅਸੀਂ ਇੱਕ ਇੰਟਰਵਿਊ ਨਾ ਕਰਾਉਂਦੇ? ਪੂਰੇ ਟਾਈਮ ਨਾਲ ਪੈਸੇ ਦਿੰਦੇ ਰਹੇ ਆ ਇਹਨਾਂ ਨੂੰ ਭਾਜੀ। ਨਾਲੇ ਪੇਮੈਂਟ ਵੀ ਪੂਰੀ ਦੇ ਦਿੱਤੀ ਆ। ਅਸੀਂ ਇਹਨਾਂ ਨੂੰ ਚੈੱਕ ਦਿੱਤੇ ਤੇ ਨਾ ਇਹਨਾਂ ਨੇ ਚੈੱਕ ਸਾਨੂੰ ਵਾਪਸ ਕੀਤੇ। ਉਲਟਾ ਸਾਨੂੰ ਇਹਨਾਂ ਤੇ ਕੇਸ ਕਰਨਾ ਚਾਹੀਦਾ, ਇਹਨਾਂ ਚੈੱਕ ਕਿਉਂ ਨਹੀਂ ਵਾਪਸ ਕੀਤੇ? ਅਸੀਂ ਪੈਸੇ ਵੀ ਦੇ ਚੁੱਕੇ ਆ ਇਹਨਾਂ ਨੂੰ। ਇਹ ਨਜਾਇਜ਼ ਸਾਨੂੰ।
ਜੋ ਤੁਹਾਡੇ ਤੇ ਇਲਜ਼ਾਮ ਲੱਗੇ ਆ, ਉਹ ਸੱਚ ਕਿੰਨੇ ਕੁ?
ਸੱਚ ਕੋਈ ਨਹੀਂ ਹੈਗਾ, ਸਭ ਝੂਠੇ ਆ। ਅਸੀਂ ਪੈਸੇ ਦੇ ਚੁੱਕੇ ਆ ਤੇ ਇਲਜ਼ਾਮ ਰਹਿ ਕਾਹਦਾ ਗਿਆ ਭਾਜੀ? ਇਹ ਸਭ ਪੇਮੈਂਟ ਦੇ ਚੁੱਕੇ ਆ, ਚੈੱਕ ਸਾਡੇ ਵਾਪਸ ਨਹੀਂ ਕਰਦੇ ਆ, ਨਾਲੇ ਧਮਕੀਆਂ ਦਿੰਦਾ ਪਿਆ ਸਾਨੂੰ। ਜੇ ਕੱਲ ਨੂੰ ਕੁਛ ਮੈਨੂੰ ਹੋ ਗਿਆ ਜਾਂ ਮੇਰੇ ਘਰਦਿਆਂ ਨੂੰ ਹੋ ਗਿਆ, ਇਹ ਸੁਲੱਖਣ ਸਿੰਘ ਜ਼ਿੰਮੇਵਾਰ ਹੋਏਗਾ।